ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਨਾ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆ। ਅਕਸਰ ਆਪਾਂ ਦੇਖਦੇ ਹੁੰਦੇ ਆ ਹਰੇਕ ਦੇ ਘਰੇ ਪਿੱਤਲ ਦੇ ਭਾਂਡੇ ਪਏ ਹੁੰਦੇ ਆ, ਇਹ ਜਿਵੇਂ ਬਜ਼ੁਰਗਾਂ ਦੇ, ਤੇ ਉਹਨਾਂ ਨੂੰ ਸਾਫ਼ ਕਰਾਉਣ ਲਈ ਆਪਾਂ ਨੂੰ ਜਾਣਾ ਪੈਂਦਾ ਉਹਨਾਂ ਕਲੀ ਵਾਲਿਆਂ ਕੋਲੇ, ਤਾਂ ਉਹ ਬੜੇ ਪੈਸੇ ਵੀ ਲੈ ਲੈਂਦੇ ਆ। ਤੇ ਜੇ ਇਹੀ ਆਪਾਂ ਬਰਤਨ ਨੂੰ ਘਰੇ ਸਾਫ਼ ਕਰਨਾ ਤੁਹਾਨੂੰ ਸਿਖਾ ਦਈਏ ਤਾਂ ਮੰਨੋ ਬਾਬਿਆਂ ਨੂੰ। ਤੇ ਆਹ ਵੇਖ ਲਓ, ਇਹਦੇ ਹਾਲਾਤ ਦੇਖ ਲਓ ਕੀ ਆ, ਕਿੰਨੀ ਗੰਦੀ ਗਵੜੀ ਆ ਇਹ। ਪਰ ਇਹਨੂੰ ਤੁਹਾਨੂੰ ਮੈਂ ਜਮਾਂ ਨਵੀਂ ਬਣਾ ਦੂੰਗਾ ਤੇ ਤੁਹਾਡੇ ਸਾਹਮਣੇ ਤੇ ਇਹਦਾ ਸੈਟਅਪ ਕਰਾਂਗੇ। ਦੇਖੋ ਜੀ, ਓਕੇ। ਵੀਡੀਓ ਸਹੀ ਬਣਦੀ ਹੈ ਨਾ?
ਵਿੱਚ ਵਿੱਚ ਕੱਟੀ ਚੱਲਿਆ ਕਰ ਉੱਪਰ।
ਬਸ। ਹਾਂਜੀ, ਆਹ ਚੀਜ਼ ਨੂੰ ਚਮਕਾਉਣ ਲਈ ਇਹਦਾ ਇਸਤੇਮਾਲ ਕੀਤਾ। ਇਹਨੂੰ ਕਹਿ ਦਿੰਦੇ ਜੀ ਕੋਇਲ ਸ਼ਾਈਨ। ਇਹ ਜ਼ਿਆਦਾਤਰ ਏਸੀਆਂ ਦੀ ਕੋਇਲਾਂ ਸਾਫ਼ ਕਰਨ ਤੇ ਵਰਤਿਆ ਜਾਂਦਾ, ਪਰ ਆਪਾਂ ਨਵੀਂ ਕਾਢ ਹੀ ਕੱਢੀ ਆ ਕਿਉਂਕਿ ਮੇਰੇ ਕੋਲ ਇੱਕ ਘਰੇ ਗਵੜੀ ਪਈ ਹੋਈ ਸੀਗੀ। ਪਹਿਲਾਂ ਮੈਂ ਉਹਨੂੰ ਸਾਫ਼ ਕੀਤਾ, ਫਿਰ ਦੂਜੀ ਵਾਰ ਮੈਂ ਸੋਚਿਆ ਕਿ ਮੈਂ ਤੁਹਾਨੂੰ ਵੀ ਦੱਸਾਂ। ਤੇ ਇਹਦੇ ਨਾਲ ਤੁਸੀਂ ਘਰੇ ਸਾਫ਼ ਕਰ ਸਕਦੇ ਹੋ ਬਿਨਾਂ ਕਿਸੇ ਨੂੰ ਪੈਸੇ ਦਿੱਤੇ, ਬਸ ਥੋੜ੍ਹਾ ਜਿਹਾ ਟਾਈਮ ਲੱਗਦਾ, ਪਰ ਇਹਦੇ ਵਾਂਗੂ ਚਮਕਣ ਲੱਗ ਜਾਂਦੀ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਇਸ ਚੀ- ਇਸ ਵੀਡੀਓ ਨੂੰ ਥੋੜ੍ਹਾ ਜਿਹਾ ਪਿਆਰ ਦਿੱਤਾ ਤੇ ਮੈਂ ਚਾਹੂੰਗਾ ਕਿ ਅਗਲੀ ਵਾਰ ਤੁਹਾਡੇ ਲਈ ਇੱਕ ਹੋਰ ਸਿਸਟਮ ਲੈ ਕੇ ਆਵਾਂ ਜਿਹਦੇ ਲਈ ਤੁਹਾਨੂੰ ਘਰੇ ਹੀ ਤੁਹਾਡੇ ਪੈਸੇ ਬਚਤ ਹੋਣ। ਧੰਨਵਾਦ ਜੀ, ਧੰਨਵਾਦ।